ਸਤਿ ਸ਼੍ਰੀ ਅਕਾਲ ਜੀ, ਮੇਰੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਬਾਂਹ ਨੂੰ ਕਮੀਜ਼ ਨਾਲ ਅਟੈਚ ਕਰਨ ਦਾ ਤਰੀਕਾ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਕਮੀਜ਼ ਦੀ ਫਿਟਿੰਗ ਵਾਲੀ ਸਿਲਾਈ ਲਾ ਲਈ ਹੈ। ਹੁਣ ਆਪਾਂ ਇਸ ਤਰ੍ਹਾਂ ਇਸ ਦਾ ਮੋਢਾ ਨਾਪਾਂਗੇ। ਇਸ ਤਰ੍ਹਾਂ ਐਂਚੀ ਟੇਪ ਨੂੰ ਗੋਲ ਸ਼ੇਪ ਵਿੱਚ ਰੱਖ ਕੇ ਇਸ ਤਰ੍ਹਾਂ ਇਸ ਦਾ ਮੋਢਾ। ਹੁਣ ਆਪਾਂ ਬਿਲਕੁਲ ਉਸੇ ਤਰ੍ਹਾਂ ਬਾਂਹ ਦਾ ਮੋਢਾ ਵੀ 9 ਇੰਚ ਲਵਾਂਗੇ। ਇਸ ਤਰ੍ਹਾਂ ਆਪਾਂ ਗੋਲਾਈ ਵਿੱਚ ਬਾਂਹ ਦਾ ਮੋਢਾ ਨਾਪਣਾ 9 ਇੰਚ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਮੈਂ 9 ਇੰਚ ਤੇ ਨਿਸ਼ਾਨ ਲਾ ਲਿਆ ਹੈ। ਹੁਣ ਆਪਾਂ ਬਾਂਹ ਦੀ ਮੋਰੀ ਦਾ ਨਿਸ਼ਾਨ ਲਾ ਕੇ ਆਪਾਂ ਬਾਂਹ ਦੀ ਸਾਈਡ ਵਾਲੀ ਸੀਨ ਲਾ ਲਵਾਂਗੇ ਇਸ ਤਰ੍ਹਾਂ। ਪਹਿਲਾਂ ਆਪਾਂ ਇਸ ਤਰ੍ਹਾਂ ਬਾਜੂ ਤਿਆਰ ਕਰ ਲੈਣੀ ਹੈ। ਮੈਂ ਇਸ ਨੂੰ ਬਾਜੂ ਨੂੰ ਪਾਕਿਸਤਾਨੀ ਸਟਾਈਲ ਬਣਾਇਆ, ਆਪਾਂ ਅੱਗੇ ਖੁੱਲੀ ਰੱਖੀ ਹੈ। ਇਸ ਤਰ੍ਹਾਂ ਆਪਾਂ ਬਾਜੂ ਤਿਆਰ ਕਰ ਲੈਣੀ ਹੈ। ਪਹਿਲਾਂ ਮੋਢਾ ਆਪਾਂ ਉਸੇ ਗੋਲਾਈ ਵਿੱਚ ਨਾਪ ਕੇ 9 ਇੰਚ ਹੀ ਰੱਖਿਆ ਹੈ। ਇਹ ਬਿਲਕੁਲ ਪ੍ਰੋਪਰ ਆਵੇਗਾ, ਮੋਢਾ ਵਧੂਗਾ ਨਹੀਂ ਜਾਂ ਇਹ ਘਟੂਗਾ ਨਹੀਂ, ਬਿਲਕੁਲ ਆਪਣਾ ਪ੍ਰੋਪਰ। ਇਸ ਤਰ੍ਹਾਂ ਬਾਂਹ ਬਣਾਉਣ ਤੋਂ ਬਾਅਦ ਆਪਾਂ ਬਾਂਹ ਨੂੰ ਕਮੀਜ਼ ਦੇ ਮੋਢੇ ਨਾਲ ਨਾਪ ਕੇ ਦੇਖ ਲੈਣਾ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਬਾਂਹ ਨੂੰ ਸਿੱਧਾ ਕਰਕੇ ਕਮੀਜ਼ ਦੇ ਮੋਢੇ ਨਾਲ ਨਾਪ ਕੇ ਦੇਖਾਂਗੇ। ਇਸ ਤਰ੍ਹਾਂ ਆਪਾਂ ਨੂੰ ਅੰਦਾਜ਼ਾ ਹੋ ਜਾਂਦਾ ਹੈ ਕਿ ਆਪਣੀ ਬਾਂਹ ਬਿਲਕੁਲ ਸਹੀ ਸਿਲਾਈ ਲੱਗੀ ਹੈ, ਆਪਣਾ ਮੋਢਾ ਬਿਲਕੁਲ ਫਿੱਟ ਆਵੇਗਾ। ਇਸ ਤਰ੍ਹਾਂ ਆਪਾਂ ਇਸ ਨੂੰ ਇੱਕ ਵਾਰ ਨਾਪ ਕੇ ਦੇਖ ਲੈਣਾ ਹੈ। ਦੇਖੋ, ਇਹ ਪ੍ਰੋਪਰ ਹੈ, ਪੂਰਾ ਆਪਣਾ ਕਮੀਜ਼ ਦੇ ਮੋਢੇ ਜਿੰਨਾ ਹੀ ਹੈ। ਹੁਣ ਆਪਾਂ ਇਸ ਨੂੰ ਅਟੈਚ ਕਰਾਂਗੇ। ਇਸ ਤਰ੍ਹਾਂ ਆਪਾਂ ਕਮੀਜ਼ ਦਾ ਉਲਟਾ ਪਾਸਾ ਲੈਣਾ ਹੈ ਤੇ ਬਾਂਹ ਨੂੰ ਆਪਾਂ ਸਿੱਧਾ ਪਾਸਾ ਕਰਕੇ ਜੜਨਾ ਇਸ ਤਰ੍ਹਾਂ। ਹੁਣ ਆਪਾਂ ਇਸ ਤਰ੍ਹਾਂ ਕਮੀਜ਼ ਦੀ ਫਿਟਿੰਗ ਵਾਲੀ ਸਿਲਾਈ ਤੇ ਬਾਂਹ ਦੀ ਫਿਟਿੰਗ ਵਾਲੀ ਸਿਲਾਈ ਨੂੰ ਇਸ ਤਰ੍ਹਾਂ ਬਰਾਬਰ ਕਰਕੇ ਰੱਖ ਲੈਣਾ ਹੈ। ਇਸ ਤਰ੍ਹਾਂ ਬਿਲਕੁਲ ਬਰਾਬਰ ਕਰਕੇ ਰੱਖ ਲੈਣਾ ਆਪਾਂ ਬਾਂਹ ਦੀ ਫਿਟਿੰਗ ਵਾਲੀ ਸੀਨ ਤੇ ਕਮੀਜ਼ ਦੀ ਫਿਟਿੰਗ ਵਾਲੀ ਸੀਨ। ਇਹ ਦੋਨੋਂ ਮਾਰਜਨ ਆਪਾਂ ਇੱਕ ਵਾਰ ਪਿੱਛੇ ਵਾਲੇ ਪਾਸੇ ਕਰਕੇ ਸਿਲਾਈ ਅੱਧਾ ਕੁ ਇੰਚ ਅੱਗੇ ਤੋਂ ਸ਼ੁਰੂ ਕਰਨੀ ਹੈ। ਮਾਰਜਨ ਆਪਾਂ ਪਿੱਛੇ ਵੱਲ ਕਰ ਦੇਣੇ ਹੈ। ਫਿਰ ਆਪਾਂ ਤੁਹਾਨੂੰ ਮਾਰਜਨ ਕਿਸ ਵਾਲੀ ਸਾਈਡ ਕਰਨੀ ਉਹ ਵੀ ਦੱਸਾਂਗੇ। ਇਸ ਤਰ੍ਹਾਂ ਆਪਾਂ ਨਾ ਤਾਂ ਬਾਂਹ ਦਾ ਮੋਢਾ ਜ਼ਿਆਦਾ ਖਿੱਚਣਾ ਹੈ ਤੇ ਨਾ ਹੀ ਆਪਾਂ ਕਮੀਜ਼ ਦਾ ਮੋਢਾ ਜ਼ਿਆਦਾ ਖਿੱਚਣਾ ਹੈ ਤੇ ਨਾ ਹੀ ਢਿੱਲਾ ਰੱਖਣਾ। ਹਲਕਾ ਜਿਹਾ ਸਟ੍ਰੈਚ ਕਰਕੇ ਆਪਾਂ ਸੀਨ ਲਾਉਣੀ ਹੈ ਤਾਂ ਕਿ ਸੀਨ ਟੁੱਟੇ ਨਾ।
ਮਾਰਜਨ ਦੇ ਵਿੱਚ ਐਕਸਟਰਾ ਕੱਪੜਾ ਜ਼ਿਆਦਾ ਨਹੀਂ ਦੇਣਾ ਆਪਾਂ। ਇਹ ਜੋ ਮੋਢੇ ਵਾਲੀ ਸੀਨ ਦਾ ਮਾਰਜਨ ਹੈ, ਆਪਾਂ ਗਲੇ ਤੋਂ ਵੀ ਬੈਕ ਵਾਲੀ ਸਾਈਡ ਦਿੱਤਾ ਹੈ ਤੇ ਆਪਾਂ ਇੱਧਰੋਂ ਵੀ ਬੈਕ ਵੱਲ ਨੂੰ ਹੀ ਕਰਾਂਗੇ। ਇਸ ਤਰ੍ਹਾਂ ਅੱਗੇ ਵੱਲ ਨੂੰ ਕੀਤਾ ਤਾਂ ਇਸ ਦੇ ਵਿੱਚ ਵਲ ਪੈ ਜਾਊਗਾ। ਇਸ ਤਰ੍ਹਾਂ ਆਪਾਂ ਅੱਧਾ ਕੁ ਇੰਚ ਕੱਪੜਾ ਸੀਨ ਦੇ ਵਿੱਚ ਦੇ ਕੇ ਇਸ ਤਰ੍ਹਾਂ ਸਿਲਾਈ ਲਾਉਣੀ ਹੈ। ਬਿਲਕੁਲ ਹਲਕੇ ਹੱਥ ਨਾਲ ਸੀਨ ਲਾਉਣੀ ਹੈ, ਨਾ ਹੀ ਤਾਂ ਕੱਪੜਾ ਆਪਾਂ ਜ਼ਿਆਦਾ ਢਿੱਲਾ ਛੱਡਣਾ ਹੈ ਤੇ ਨਾ ਹੀ ਖਿੱਚਣਾ ਹੈ। ਇਸ ਤਰ੍ਹਾਂ ਆਪਣੀ ਪੂਰਾ ਪ੍ਰੋਪਰ ਮੋਢੇ ਦੀ ਸੀਨ ਫਿਟਿੰਗ ਵਾਲੀ ਵਧੀਆ ਆਊਗੀ, ਕਿਤੋਂ ਵੀ ਆਪਣੇ ਮੋਢੇ ਵਾਲੀ ਸੀਨ ਫੁੱਲੂਗੀ ਨਹੀਂ। ਹੁਣ ਆਪਾਂ ਇਹ ਵਾਲੀ ਜਿਹੜੀ ਆਪਣਾ ਐਕਸਟਰਾ ਕੱਪੜਾ ਹੈ, ਆਪਾਂ ਇਸ ਤਰ੍ਹਾਂ ਸਿਲਾਈ ਦੇ ਵਿੱਚ ਨਹੀਂ ਦੇਣਾ, ਇਸ ਦੇ ਨਾਲ ਖਿੱਚ ਪੈਣ ਲੱਗ ਜਾਂਦੀ ਹੈ ਕਮੀਜ਼ ਨੂੰ, ਫਿਟਿੰਗ ਵਾਲੀ ਸੀਨ ਨੂੰ ਖਿੱਚ ਪੈਣ ਲੱਗ ਜਾਂਦੀ ਹੈ। ਆਪਾਂ ਇਸ ਤਰ੍ਹਾਂ ਇਸ ਨੂੰ ਨੀਚੇ ਵਾਲੇ ਕੱਪੜੇ ਨੂੰ ਵੀ ਇਸ ਤਰ੍ਹਾਂ
ਬਾਂਹ ਵਾਲੇ ਕੱਪੜੇ ਨੂੰ ਵੀ ਆਪਾਂ ਇਸ ਤਰ੍ਹਾਂ ਮੋੜ ਲੈਣਾ ਹੈ। ਕੋਈ ਵੀ ਕੱਪੜਾ ਆਪਾਂ ਵਿੱਚ ਨਹੀਂ ਦੇਣਾ ਸੀਨ ਦੇ। ਇਸ ਤਰ੍ਹਾਂ ਆਪਣੇ ਦੇਖੋ ਦੋਨੋਂ ਕੱਪੜੇ ਆਪਾਂ ਬਾਹਰ ਰੱਖ ਕੇ ਸੀਨ ਲਾ ਲਈ ਹੈ। ਆਪਾਂ ਇਹ ਸਿਲਾਈ ਨੂੰ ਡਬਲ ਕਰ ਲੈਣਾ ਹੈ ਤਾਂ ਕਿ ਬਾਅਦ ਵਿੱਚ ਕਸਟਮਰ ਦੀ ਆਪਾਂ ਨੂੰ ਕੋਈ ਸ਼ਿਕਾਇਤ ਨਾ ਆਵੇ ਸੀਨ ਉਧੜਨ ਦੀ। ਪਹਿਲਾਂ ਸੀਨ ਤੁਸੀਂ ਥੋੜ੍ਹੇ ਮੋਟੇ ਵਖੇ ਨਾਲ ਵੀ ਲਾ ਸਕਦੇ ਹੋ, ਪਰ ਬਾਅਦ 'ਚ ਬਰੀਕ ਵਖੇ ਨਾਲ ਉੱਪਰੋਂ ਸੀਨ ਲਾਉਣੀ ਹੈ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਆਪਣੀ ਬਾਂਹ ਦੀ ਪ੍ਰੋਪਰ ਜੜਾਈ ਹੋ ਗਈ ਹੈ ਤੇ ਆਪਣਾ ਕੋਈ ਵੀ ਕੱਪੜਾ ਆਪਾਂ ਸੀਨਾ ਵਾਲਾ ਵੀ ਬਾਹਰ ਕੱਢ ਕੇ ਪ੍ਰੋਪਰ ਸੀਨ ਲਾਈ ਹੈ। ਦੇਖੋ ਆਪਣੇ ਦੋਨੋਂ ਕੱਪੜੇ ਬਾਹਰ ਨੇ, ਇਸ ਨਾਲ ਬਿਲਕੁਲ ਵੀ ਖਿੱਚ ਨਹੀਂ ਪਊਗੀ ਫਿਟਿੰਗ ਨੂੰ। ਦੇਖੋ ਇਸ ਤਰ੍ਹਾਂ ਆਪਣਾ ਸੀਨ ਵਧੀਆ ਲੱਗ ਗਈ ਹੈ, ਕਿਤੋਂ ਵੀ ਆਪਣਾ ਮੋਢਾ।